ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜਾ ਪਾਣੀ ਕੱਲ ਤਿੰਨ ਤਰੀਕ ਤੋਂ ਰਾਵੀ ਦੇ ਵਿੱਚ ਛੱਡਿਆ ਸੀ ਤੇ ਅੱਜ ਛੱਡਿਆ ਗਿਆ, ਉਹਦਾ ਹੁਣ ਨੁਕਸਾਨ ਦੁਬਾਰਾ ਫਿਰ ਕਿੰਨਾ ਗਿਆ। ਆਹ ਦੇਖੋ, ਰਮਦਾਸ ਦੇ ਪਿੰਡ ਘੋਨੇਵਾਲ ਦੇ ਵਿੱਚ ਪਾਣੀ ਹੁਣ ਕਿੰਨਾ ਕਿੰਨਾ ਹੋ ਗਿਆ। ਅੱਜ ਚਾਰ ਤਰੀਕ ਨੂੰ ਹੁਣੇ ਥੋੜੀ ਦੇਰ ਤੱਕ ਪਹਿਲਾਂ ਪਾਣੀ ਨੁਕਸਾਨ ਦੁਬਾਰਾ ਕਰਨਾ ਸ਼ੁਰੂ ਹੋ ਚੁੱਕਿਆ। ਦੁਬਾ- ਦੇਖੋ ਵੀਡੀਓ ਅੱਗੇ ਤੁਸੀਂ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਸੁਚੇਤ ਰਹਿਣ ਦਾ ਟਾਈਮ ਆ ਗਿਆ ਦੁਬਾਰਾ ਫਿਰ।
ਬਹੁਤ ਮਾੜੇ ਹਾਲ ਹੋ ਗਏ ਘੋਨੇਵਾਲ ਪਿੰਡ ਦੇ। ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜਾ ਪਾਣੀ ਕੱਲ ਤਿੰਨ ਤਰੀਕ ਤੋਂ ਰਾਵੀ ਦੇ ਵਿੱਚ ਛੱਡਿਆ ਸੀ ਤੇ ਅੱਜ ਛੱਡਿਆ ਗਿਆ, ਉਹਦਾ ਹੁਣ ਨੁਕਸਾਨ ਦੁਬਾਰਾ ਫਿਰ ਕਿੰਨਾ ਗਿਆ। ਆਹ ਦੇਖੋ, ਰਮਦਾਸ ਦੇ ਪਿੰਡ ਘੋਨੇਵਾਲ ਦੇ ਵਿੱਚ ਪਾਣੀ ਹੁਣ ਕਿੰਨਾ ਕਿੰਨਾ ਹੋ ਗਿਆ। ਅੱਜ ਚਾਰ ਤਰੀਕ ਨੂੰ ਹੁਣੇ ਥੋੜੀ ਦੇਰ ਤੱਕ ਪਹਿਲਾਂ ਪਾਣੀ ਨੁਕਸਾਨ ਦੁਬਾਰਾ ਕਰਨਾ ਸ਼ੁਰੂ ਹੋ ਚੁੱਕਿਆ। ਦੁਬਾ- ਦੇਖੋ ਵੀਡੀਓ ਅੱਗੇ ਤੁਸੀਂ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਸੁਚੇਤ ਰਹਿਣ ਦਾ ਟਾਈਮ ਆ ਗਿਆ ਦੁਬਾਰਾ ਫਿਰ।
ਬਹੁਤ ਮਾੜੇ ਹਾਲ ਹੋ ਗਏ ਘੋਨੇਵਾਲ ਪਿੰਡ ਦੇ। ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜਾ ਪਾਣੀ ਕੱਲ ਤਿੰਨ ਤਰੀਕ ਤੋਂ ਰਾਵੀ ਦੇ ਵਿੱਚ ਛੱਡਿਆ ਸੀ ਤੇ ਅੱਜ ਛੱਡਿਆ ਗਿਆ, ਉਹਦਾ ਹੁਣ ਨੁਕਸਾਨ ਦੁਬਾਰਾ ਫਿਰ ਕਿੰਨਾ ਗਿਆ। ਆਹ ਦੇਖੋ, ਰਮਦਾਸ ਦੇ ਪਿੰਡ ਘੋਨੇਵਾਲ ਦੇ ਵਿੱਚ ਪਾਣੀ ਹੁਣ ਕਿੰਨਾ ਕਿੰਨਾ ਹੋ ਗਿਆ। ਅੱਜ ਚਾਰ ਤਰੀਕ ਨੂੰ ਹੁਣੇ ਥੋੜੀ ਦੇਰ ਤੱਕ ਪਹਿਲਾਂ ਪਾਣੀ ਨੁਕਸਾਨ ਦੁਬਾਰਾ ਕਰਨਾ ਸ਼ੁਰੂ ਹੋ ਚੁੱਕਿਆ। ਦੁਬਾ- ਦੇਖੋ ਵੀਡੀਓ ਅੱਗੇ ਤੁਸੀਂ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਸੁਚੇਤ ਰਹਿਣ ਦਾ ਟਾਈਮ ਆ ਗਿਆ ਦੁਬਾਰਾ ਫਿਰ।
ਬਹੁਤ ਮਾੜੇ ਹਾਲ ਹੋ ਗਏ ਘੋਨੇਵਾਲ ਪਿੰਡ ਦੇ। ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ।